ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੌਜੂਦ ਹਾਂ ਔਰ ਜਿਸ ਢੰਗ ਦੇ ਨਾਲ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ, ਵੱਖ-ਵੱਖ ਚੀਜ਼ਾਂ ਇੱਥੇ ਵੇਖਣ ਨੂੰ ਮਿਲ ਰਹੀਆਂ ਨੇ। ਲੰਗਰਾਂ ਦੀ ਗੱਲ ਕਰੀਏ, ਲੰਗਰਾਂ ਦੇ ਵਿੱਚ ਵੀ ਵੱਖ-ਵੱਖ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਅੱਜ ਇੱਕ ਨਵੀਂ ਚੀਜ਼ ਤੁਹਾਨੂੰ ਵਿਖਾਉਂਦੇ ਹਾਂ, ਜਿਸ ਢੰਗ ਦੇ ਨਾਲ ਲੋਕਾਂ ਦੇ ਬਹਿਣ ਲਈ ਪਰਾਲੀ ਦਾ ਇੱਥੇ ਪ੍ਰਬੰਧ ਕੀਤਾ ਹੋਇਆ, ਗੱਠੜ ਬਣਾਏ ਹੋਏ ਆ ਪਰਾਲੀ ਦੇ ਔਰ ਉਹਨਾਂ ਦੇ ਉੱਪਰ ਲੋਕਾਂ ਨੂੰ ਬਿਠਾਇਆ ਹੋਇਆ। ਪਰਾਲੀ ਦੀ ਵਰਤੋਂ ਕੀਤੀ ਜਾ ਰਹੀ ਹੈ, ਯਾਨੀ ਖੇਤਾਂ ਦੇ ਵਿੱਚ ਹਰ ਸਮਾਂ ਪਰਾਲੀ ਜਿਹੜੀ ਹੈ ਇੱਕ ਵੱਡਾ ਮਸਲਾ ਬਣਦੀ ਹੋਈ ਨਜ਼ਰ ਆਉਂਦੀ ਹੈ। ਖਾਸ ਕਰਕੇ ਝੋਨੇ ਦੀ ਪਰਾਲੀ ਦੀ ਜੇਕਰ ਗੱਲ ਕਰੀਏ ਕਿ ਉਸ ਨੂੰ ਸਾੜਿਆ ਜਾਂਦਾ ਹੈ, ਇਸ ਦੇ ਨਾਲ ਪੋਲਿਊਸ਼ਨ ਹੁੰਦਾ ਹੈ, ਲੇਕਿਨ ਆਹ ਵੀ ਇੱਕ ਨਵੀਂ ਜਿਹੜੀ ਕਹਿ ਸਕਦੇ ਹਾਂ ਕਿ ਇਸ ਨੂੰ ਉਪਰਾਲਾ ਹੀ ਕਵਾਂਗੇ ਕਿ ਇਸ ਢੰਗ ਦੇ ਨਾਲ ਵੀ ਪਰਾਲੀ ਦੀ ਵਰਤੋਂ ਹੋ ਸਕਦੀ ਹੈ ਔਰ ਬਾਅਦ ਦੇ ਵਿੱਚ ਆ ਗੱਠੜ ਜਿਹੜੇ ਨੇ ਉਹ ਵਿਕਦੇ ਵੀ ਨਜ਼ਰ ਆਉਂਦੇ ਨੇ। ਗੱਲਬਾਤ ਕਰਾਂਗੇ ਇੱਥੇ ਜਿਨ੍ਹਾਂ ਨੇ ਲੰਗਰ ਲਾਇਆ, ਉਹ ਇਸ ਤਰ੍ਹਾਂ ਦੇ ਪ੍ਰਬੰਧ ਹਰ ਸਾਲ ਇੱਥੇ ਕਰਦੇ ਆ, ਇਸੇ ਢੰਗ ਦੇ ਨਾਲ ਪਰਾਲੀ ਦੀ ਇਹ ਵਰਤੋਂ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਬਾਅਦ ਦੇ ਵਿੱਚ ਆ ਗੱਠੜਾਂ ਨੂੰ ਸਾੜਨ ਦੀ ਜਗ੍ਹਾ ਇਹਨਾਂ ਨੂੰ ਵੇਚ ਦਿੰਦੇ ਨੇ ਤਾਂ ਕਿ ਪੋਲਿਊਸ਼ਨ ਜਿਹੜਾ ਉਹ ਵੀ ਘੱਟ ਹੁੰਦਾ ਨਜ਼ਰ ਆਏ। ਕੀ ਨਾਂ ਜੀ ਆਪਣਾ?
ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਕਿੱਥੋਂ ਆਏ ਹੋ ਤੇ ਕਦੋਂ ਤੋਂ ਲੰਗਰ ਲਾ ਰਹੇ ਹੋ?
ਪਿੰਡ ਅਤਾਪੁਰ ਤੋਂ ਜੀ। ਇਹ ਚਾਲੀ ਸਾਲ ਤੋਂ ਜੀ।
ਚਾਲੀ ਸਾਲ ਤੋਂ ਹਰ ਸਾਲ ਇਸ ਤਰ੍ਹਾਂ ਸੇਵਾ ਕਰ ਤੇ ਆ ਲੰਗਰ ਦੇ ਵਿੱਚ ਜਿਹੜਾ ਤੁਸੀਂ ਆ ਪਰਾਲੀ ਦੇ ਗੱਠੜ ਬਣਾ ਕੇ ਲੋਕਾਂ ਨੂੰ ਉਹਨਾਂ ਤੇ ਬਾਇਆ ਹੋਇਆ, ਇਹ ਕਦੋਂ ਤੋਂ ਸ਼ੁਰੂ ਕੀਤਾ?
ਹਾਂ, ਹਰ ਸਾਲ ਕਰਦੇ ਹਾਂ ਜੀ। ਇਹ ਜਿਹੜੇ ਇਹ ਅਸੀਂ ਕਰਿਆ ਤੇ ਦੋ ਤਿੰਨ ਸਾਲ ਤੋਂ।
ਹੂੰ
ਤੇ ਜਿਹੜੇ ਬਜ਼ੁਰਗ ਲੋਕ ਨੇ ਜਾਂ ਜਿਨ੍ਹਾਂ ਤੋਂ ਬੈਠਾ ਨਹੀਂ ਜਾਂਦਾ, ਅਸੀਂ ਉਹਨਾਂ ਵਾਸਤੇ ਲਿਆਉਂਦੇ ਹਾਂ ਜੀ ਇਹ।
ਜੀ
ਫਿਰ ਜਾਂਦੇ ਵੀ ਲੈ ਜਾਂਦੇ ਹਾਂ ਉੱਥੋਂ। ਤੇ ਇਹ ਤਾਂ ਵਿਕਦੀ ਹੈ ਜੀ, ਢਾਈ ਸੌ ਰੁਪਏ ਕੁਇੰਟਲ ਵਿਕਦੀ ਹੈ। ਹਾਂ,
ਯਾਨੀ ਯਾਨੀ ਖੇਤਾਂ ਦੇ ਵਿੱਚ ਪਰਾਲੀ ਸਾੜਦੇ ਨਹੀਂ ਹੋ ਤੁਸੀਂ, ਆ ਗੱਠੜ ਬਣਾ ਕੇ ਇਸ ਢੰਗ ਦੇ ਨਾਲ ਇਹਦੀ ਵਰਤੋਂ ਕਰਦੇ ਹੋ।
ਨਾ, ਅਸੀਂ ਤਾਂ ਕੰਮ ਲੈਂਦੇ ਜੀ, ਕੰਮ ਲੈਂਦੇ ਹਾਂ। ਬਾਕੀ ਖਾਦ ਵਾਸਤੇ ਅਸੀਂ ਵਿੱਚੇ ਵਾਹ ਦਿੰਦੇ ਹਾਂ, ਅਸੀਂ ਸਾੜਦੇ ਨਹੀਂ ਹੈਗੇ।
ਯਾਨੀ ਸਿਹਤ ਲੋਕਾਂ ਨੂੰ ਵੀ ਦੇਣ ਦਾ ਕੰਮ ਕਰ ਰਹੇ ਹੋ ਵੀ ਹਾਂ ਐਦਾਂ ਵੀ ਇਸ ਦੀ ਵਰਤੋਂ ਹੋ ਸਕਦੀ।
ਹਾਂ, ਵੀ ਪ੍ਰਦੂਸ਼ਣ ਵੀ ਪ੍ਰਦੂਸ਼ਣ ਰਹਿਤ ਰੱਖੋ, ਕਿਉਂਕਿ ਜਿਹੜੀ ਪਰਾਲੀ ਇਹਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਆ। ਇਸ ਕਰਕੇ ਆਪਾਂ ਜਿੰਨਾ ਹੋ ਸਕੇ ਇਹ ਤੋਂ ਬਹੁਤ ਚੀਜ਼ਾਂ ਤਿਆਰ ਹੋਣ ਲੱਗ ਗਈਆਂ ਅੱਜ ਕੱਲ੍ਹ ਤਾਂ, ਈਥੋਲ ਵਗੈਰਾ ਨਿਕਲਦਾ, ਹੋਰ ਵੀ ਕੰਪਨੀਆਂ ਕਈ ਇਹਨਾਂ ਨੂੰ ਲੈਣ ਲੱਗ ਗਈਆਂ, ਕੰਪਨੀਆਂ ਫੈਕਟਰੀਆਂ ਲੈਣ ਲੱਗ ਗਈਆਂ, ਪਰ ਜ਼ਿਮੀਂਦਾਰਾਂ ਦੇ ਵੀ ਬਹੁਤ ਕੰਮ ਆ ਰਹੀ ਹੈ। ਤੇ ਜੇ ਆਪਾਂ ਲਈਏ, ਇਸ ਕਰਕੇ ਅਸੀਂ ਤਾਂ ਇਹਨੂੰ ਹਰੇਕ ਸਾਲ ਵਰਤਦੇ ਹਾਂ ਜੀ। ਕੁਰਸੀਆਂ ਦਾ ਕੰਮ ਲੈਂਦੇ ਉਹਦੇ ਕੋਲੋਂ, ਬਾਕੀ ਜਾ ਕੇ ਫਿਰ ਕੰਮ ਲਾ ਲੈਂਦੇ ਹਾਂ।
ਸੂਝਿਆ ਕਿੱਥੋਂ ਤੁਹਾਨੂੰ ਬਈ ਹਾਂ ਇਸ ਤਰ੍ਹਾਂ ਵੀ ਇਸ ਦੀ ਵਰਤੋਂ ਹੋ ਸਕਦੀ?
ਇਹ ਸਾਡੇ ਬੱਚੇ ਜੀ ਜਿਹੜੇ ਸਾਡੇ ਨਾਲ ਇੱਕ ਸੇਵਾਦਾਰ ਕੰਮ ਕਰਦੇ ਨੇ, ਉਹਨਾਂ ਦੇ ਪਲਾਨ ਨੇ ਸਾਰੇ ਇਹ। ਉਹਨਾਂ ਦੇ ਦਿਮਾਗ 'ਚ ਇਹ ਗੱਲਾਂ ਆ ਗਈਆਂ ਵੀ ਆਪਾਂ ਐਂ ਕਰਕੇ ਲਿਆਓ, ਕੁਰਸੀਆਂ ਦੀ ਲੋੜ ਨਹੀਂ ਹੈ। ਜਿਵੇਂ ਮੇਰੇ ਕੁਰਸੀਆਂ ਲਾਉਂਦੇ ਆਪਾਂ ਵੀ ਉਹਨਾਂ ਦੀ ਕੋਈ ਲੋੜ ਨਹੀਂ, ਪਰਾਲੀ ਦੀਆਂ ਗੱਠਾਂ ਲਿਆ ਕੇ ਰੱਖ ਲਓ, ਵੀ ਬਜ਼ੁਰਗਾਂ ਲੋਕਾਂ ਨੂੰ ਜਿਹੜਾ ਨੂੰ ਦਿੱਕਤ ਆਉਂਦੀ ਹੈ ਬੈਠਣ ਦੀ, ਵੀ ਉਹਨਾਂ ਵਾਸਤੇ ਠੀਕ ਰਹੂਗਾ ਇਹ।
ਆ ਗੱਠੜ ਕਿੱਦਾਂ ਤਿਆਰ ਕਰਾਉਂਦੇ ਹੋ?
ਮਸ਼ੀਨ ਨਾਲ ਹੀ।
ਮਸ਼ੀਨ ਨਾਲ ਐਦਾਂ ਹੀ ਗੱਠੜ ਤਿਆਰ ਹੋ ਜਾਂਦੇ ਆ,
ਹਾਂ, ਇਹ ਸਾਰੀਆਂ ਮਸ਼ੀਨਾਂ ਤਿਆਰ ਕਰਦੀਆਂ ਨੇ ਜੀ। ਫਿਰ ਉਹ ਤੋਂ ਬਾਅਦ ਇੱਕ ਨੇ ਬੰਨ੍ਹ ਕੇ ਮਸ਼ੀਨਾਂ ਟਰਾਲੀ ਲੱਦ ਕੇ ਅਸੀਂ ਖੇਤ 'ਚ ਲਾ ਦਿੰਦੇ ਹਾਂ।
ਯਾਨੀ ਫਿਰ ਖੇਤ ਦੇ ਵਿੱਚ ਪਰਾਲੀ ਨਹੀਂ ਰਹਿੰਦੀ ਜਿਸ ਨੂੰ ਸਾੜਨ ਦੀ ਲੋੜ ਪਏ।
ਨਾ ਜੀ ਨਾ, ਬਿਲਕੁਲ ਨਹੀਂ, ਜਮੀ ਸਾਫ਼ ਹੋ ਜਾਂਦਾ ਖੇਤ।
ਬਿਲਕੁਲ, ਦੇਖੋ, ਇੱਕ ਨਵਾਂ ਢੰਗ ਹੈ ਪਰਾਲੀ ਦੀ ਵਰਤੋਂ ਨੂੰ ਲੈ ਕੇ, ਕਿਸ ਢੰਗ ਦੇ ਨਾਲ ਪਰਾਲੀ ਦੀ ਵਰਤੋਂ ਕੀਤੀ ਜਾ ਸਕਦੀ ਹੈ। ਪਰਾਲੀ ਨੂੰ ਸਾੜਨ ਦੀ ਜਗ੍ਹਾ ਇਸ ਢੰਗ ਦੇ ਨਾਲ ਵੀ ਉਸ ਦਾ ਇਸਤੇਮਾਲ ਹੋ ਸਕਦਾ ਹੈ। ਜਿਹੜੀ ਨਵੀਂ ਪਨੀਰੀ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹ ਇਸ ਤਰ੍ਹਾਂ ਦੇ ਆਈਡੀਏ ਦਿੰਦੀ ਹੈ ਬਜ਼ੁਰਗਾਂ ਨੂੰ ਵੀ ਕਿ ਤੁਸੀਂ ਇਸ ਤਰ੍ਹਾਂ ਦੀ ਤਕਨੀਕਾਂ ਦਾ ਇਸਤੇਮਾਲ ਕਰੋ ਤਾਂ ਕਿ ਤੁਸੀਂ ਪਰਾਲੀ ਨੂੰ ਸਾੜਨ ਦੀ ਜਗ੍ਹਾ ਉਸ ਦੀ ਇਸ ਢੰਗ ਦੇ ਨਾਲ ਵਰਤੋਂ ਕਰੋ। ਇੱਕ ਪਾਸੇ ਤੇ ਇਸ ਦੇ ਨਾਲ ਕੰਮ ਸਰਦੇ ਨਜ਼ਰ ਆਉਂਦੇ, ਦੂਜੇ ਪਾਸੇ ਪੋਲਿਊਸ਼ਨ ਜਿਹੜਾ ਉਹ ਵੀ ਘੱਟ ਹੁੰਦਾ ਹੋਇਆ ਨਜ਼ਰ ਆਉਂਦਾ। ਔਰ ਜਿਸ ਢੰਗ ਦੇ ਨਾਲ ਆ ਦੱਸਦੇ ਨਜ਼ਰ ਆਉਂਦਾ ਕਿ ਢਾਈ ਸੌ ਰੁਪਏ ਕਿਲੋ ਹੈ, ਬਾਅਦ ਦੇ ਵਿੱਚ ਵਿਕ ਵੀ ਜਾਂਦੀ ਹੈ। ਯਾਨੀ ਇੱਕ ਪਾਸੇ ਇਸ ਤੋਂ ਕੰਮ ਲਿੱਤਾ ਜਾ ਸਕਦਾ ਹੈ, ਦੂਜੇ ਪਾਸੇ ਇਹ ਵੇਚੀ ਵੀ ਜਾ ਸਕਦੀ ਹੈ ਔਰ ਇਸ ਦੇ ਨਾਲ ਪੋਲਿਊਸ਼ਨ ਜਿਹੜਾ ਉਹ ਵੀ ਹੁਣ ਹੁੰਦਾ ਹੋਇਆ ਨਜ਼ਰ ਨਹੀਂ ਆਊਗਾ। ਯਾਨੀ ਇਸ ਢੰਗ ਦੇ ਉਪਰਾਲਿਆਂ ਤੋਂ ਸੇਧ ਲੈਣ ਦੀ ਲੋੜ ਹੈ ਲੋਕਾਂ ਨੂੰ ਵੀ, ਜਿਹੜੇ ਹਜੇ ਵੀ ਖੇਤਾਂ ਦੇ ਵਿੱਚ ਪਰਾਲੀ ਸਾੜਦੇ ਨੇ, ਕਿ ਆਹ ਪਰਾਲੀ ਜਿਹੜੀ ਹੈ ਆਪਣਿਆਂ ਨੂੰ ਜ਼ਿਆਦਾ ਨੁਕਸਾਨ ਕਰਦੀ ਹੈ, ਦੂਸਰਿਆਂ ਤੱਕ ਤੇ ਇਸ ਦਾ ਧੂੰਆਂ ਬਾਅਦ ਚ ਪਹੁੰਚਦਾ, ਪਹਿਲੇ ਆਪਣਿਆਂ ਨੂੰ ਨੁਕਸਾਨ ਕਰਦੀ ਹੈ ਔਰ ਇਸ ਦੇ ਨਾਲ ਜਿਹੜਾ ਧੂੰਆਂ ਨਿਕਲਦਾ ਉਸ ਦੇ ਨਾਲ ਜਿਹੜੇ ਨੁਕਸਾਨ ਹੁੰਦੇ ਆ ਉਹਨਾਂ ਦਾ ਪਤਾ ਬਾਅਦ ਦੇ ਸਮਾਂ ਦੇ ਵਿੱਚ ਲੱਗਦਾ ਹੈ। ਹਾਲਾਂਕਿ ਸਰਕਾਰਾਂ ਜ਼ਰੂਰ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰਦੀਆਂ ਨਜ਼ਰ ਆ ਰਹੀਆਂ ਨੇ, ਲੇਕਿਨ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲਿਆਂ ਤੋਂ ਸੇਧ ਲੈਣ ਦੀ ਲੋੜ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।